ਪਾਰਟੀਆਂ ਉਹਨਾਂ ਦੇ ਜੋ ਵੀ ਉਹਨਾਂ ਨੇ ਫੈਸਲਾ ਕੀਤਾ ਸਿਰ ਮੱਥੇ ਸਾਡੇ ਜੇਡਾ ਉਹਨਾਂ ਨੇ ਚਾਹੇ ਕਾਂਗਰਸ ਨੂੰ ਵੋਟਾਂ ਪਾਈਆਂ ਚਾਹੇ ਉਹਨਾਂ ਦੀ ਭਾਈਵਾਲ ਪਾਰਟੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਥੈਟ ਇਜ਼ ਉਹਨਾਂ ਦਾ ਫੈਸਲਾ ਹੈ ਪਰ ਅਸੀਂ ਪੰਜਾਬ ਨੂੰ ਇਹਨਾਂ ਦੋਨਾਂ ਦੇ ਭਰੋਸੇ ਨਹੀਂ ਝੱਟ ਸਕਦੇ ਸਾਡੇ ਅੱਜ ਵੀ ਇਹਨਾਂ ਫੇਰ ਉੱਤੇ ਦਾ ਬੋਲ ਅੱਜ ਗਰੈਂਟੀ ਨੂੰ ਹੋਇਆ ਵੱਲ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਹੈ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਹਨਾਨੀਆ ਕਾਰਨੀਆ ਕਰਤੂਤਾ ਕਰਕੇ ਜੋ ਅੱਜ ਪੰਜਾਬ ਦੇ ਅੰਦਰ ਜਿਸ ਕਿਸਮ ਦੀਆਂ ਵੱਖਵਾਦੀ ਤਾਕਤਾਂ ਨੂੰ ਮੌਕਾ ਮਿਲਿਆ ਹੈ ਇਸ ਸਰਕਾਰ ਦਾ ਉਹਦੇ ਵਾਸਤੇ ਆਮ ਆਦਮੀ ਪਾਰਟੀ ਦੇ ਕਾਂਗਰਸ ਪਾਰਟੀ ਦੋਨੋਂ ਬਰਾਬਰ ਦੀ ਜ਼ਿੰਮੇਵਾਰ ਹੈ ਕਿ ਉਸ ਹਾਲਾਤ ਦੇ ਵਿੱਚ ਮੈਂ ਸਮਝਾਂ ਕਿ ਬੀਜੇਪੀ ਦੀ ਜ਼ਿੰਮੇਵਾਰੀ ਨੈਸ਼ਨਲ ਪਾਰਟੀ ਹੋਣ ਦੇ ਨਾਤੇ ਤੀਜੀ ਵਾਰ ਸਰਕਾਰ ਬਣਾਉਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ ਕਿ ਪੰਜਾਬ ਦੇ ਹਿੱਤਾਂ ਦੇ ਉੱਤੇ ਤੇ ਪੰਜਾਬ ਦੇ ਅਮਨ ਸ਼ਾਂਤੀ ਪਾਈਚਾਰ ਸਾਂ ਜੋ ਤੇ ਪੈਰਾ ਦੇ ਵਾਸਤੇ ਉਹਨਾਂ ਦੇ ਹਟਾਵਾ ਤੇ ਲੜਾਈ ਲੜਨ ਵਾਸਤੇ ਬੀਜੇਪੀ ਦੀ ਜ਼ਿੰਮੇਵਾਰੀ ਇਹਦੇ ਬਾਅਦ ਹੋਰ ਵੀ ਵਧੀ ਜਾਏ ਵਧੀ ਹੈ ਉਹਦੇ ਵਾਸਤੇ ਵੀ ਮੈਂ ਲੋਕਾਂ ਦਾ ਧੰਨਵਾਦ ਕਰਦਾ ਤੇ ਤੁਸੀਂ ਸਾਨੂੰ ਇਸ ਗੱਲ ਦਾ ਇਸ਼ਾਰਾ ਹੈ ਕਿ ਅਸੀਂ ਇਹਦੇ ਉੱਤੇ ਇਸ ਘਟੜੇ ਦੇ ਉੱਤੇ ਪੂਰੇ ਉਤਰਾਂਗੇ ਮੈਂ ਵੀ ਇਹਦੇ ਸਰਕਾਰ ਬੀਜੇਪੀ ਦੇ ਸਰਕਾਰ ਤੇ ਜਿੰਮੇਵਾਰੀ ਸਿਰ ਇੰਦਰ ਦੇ ਅੰਦਰ ਬਣਾ ਕੇ ਜਿਹੜਾ ਆਪਣਾ ਵਿਸ਼ਵਾਸ ਪ੍ਰਕਾਸ਼ ਕੀਤਾ ਹੈ ਬੀਜੇਪੀ ਨੇ ਉਹਦੇ ਵਾਸਤੇ ਮੈਂ ਉਹਨਾਂ ਦਾ ਬਹੁਤ ਬਹੁਤ ਅਭਾਰੀਆਂ ਸਾਰੇ ਧੰਨਵਾਦ ਕਿਉਂਕਿ ਮੈਂ ਹਮੇਸ਼ਾ ਇਸ ਗੱਲ ਤੇ ਪੈਰ ਅੰਦਰ ਹੈ ਸਾਹਿਬ ਇਹ ਇੱਕ ਸੈਕੂਲਰ ਦੇਸ਼ ਹੈ ਪਿਉਦੇ ਸਭ ਤੋਂ ਸੈਕੂਲਰ ਜਿਹੜਾ ਸੂਬਾ ਉਹ ਪੰਜਾਬ ਹੈ ਤੇ ਉਸ ਸੈਕੂਲਰ ਸੂਬੇ ਦੇ ਪੰਜਾਬ ਦੇ ਅੰਦਰ ਹਿੰਦੂ ਇੱਕ ਸੈਕੂਲਰ ਜਮਾਤ ਹੈ ਜਿਹੜੀ ਸੈਕੂਲਰ ਸਭ ਤੋਂ ਵਾਰੀ-ਵਾਰੀ ਕਿਸੇ ਜਾਤ ਦਾ ਹੈ ਕਿਸੇ ਕੌਮ ਦਾ ਇਮਤਿਹਾਨ ਨਹੀਂ ਲੈਣਾ ਚਾਹੀਦਾ ਦੇ ਹੈਵ ਪ੍ਰੂਵਡ ਯਰ ਸੈਕੂਲਰ ਸੈਕੂਲਰ ਕ੍ਰੀਡੈਂਸ਼ੀਅਲਸ ਟਾਈਮ ਇਨ ਅਗੇ ਇਸ ਗੱਲ ਦੇ ਉੱਤੇ ਹੁਣ ਫੁੱਲ ਸਟਾਪ ਲੱਗਣਾ ਚਾਹੀਦਾ ਹੈ ਉਹਨਾਂ ਨੂੰ ਬਹੁਤ ਉਕਸਾਇਆ ਗਿਆ ਸੈਕੰਡ ਕਲਾਸ ਸਿਟੀਜ਼ਨ ਤੌਰ ਤੇ ਕਾਂਗਰਸ ਨੇ ਕੀਤਾ ਪਰ ਉਹਨਾਂ ਨੇ ਆਪਣਾ ਸੈਕੂਲਰਿਜ਼ਮ ਦੇ এজেন্ডੇ ਤੋਂ ਅਸੇ ਨਹੀਂ ਡੋਲੇ ਪਰ ਥੇਅਰ ਹੈਜ਼ ਬੀਨ ਅ ਪੋਲਰਾਈਜ਼ੇਸ਼ਨ ਪੰਜਾਬ ਦੇ ਅੰਦਰ ਜਿਹੜੀ ਕੱਟਰਪੰਗੀ ਤਾਕਤਾਂ ਸਿਰ ਜਿਹੜੀ ਐ ਚੱਕੜੀ ਹੈ ਔਰ ਇਸ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੀ ਨਲਾਇਕੀ ਇੱਥੇ ਆ ਆਦਮੀ ਆਪਣੇ ਆਪ ਨੂੰ ਸੁਰੱਖਿਤ ਮਹਿਸੂਸ ਨਹੀਂ ਕਰਦਾ ਜਿਹਦੇ ਕਰਕੇ ਜੋ ਪਹਿਲਾਂ ਸੰਗਰੂਰ 'ਚ ਘਟਨਾ ਵਾਪਰੀ ਸੀ ਅੱਜ ਫੇਰ ਉਹੀ ਹਾਲਾਤ ਇਹਨੇ ਵੈਕਿਊਮ ਆਫ ਲੀਡਰਸ਼ਿਪ ਆ ਹਾਲਾਤ ਕਦਾ ਹੋ ਰਿਹਾ ਜਿਹਦੇ ਵਾਸਤੇ ਚਿੰਤਾ ਦਾ ਅਭਿਸ਼ ਹੈ ਇਹਦੇ ਕਰਕੇ ਮੈਂ ਸਮਝਦਾ ਬੀਜੇਪੀ ਦੀ ਜ਼ਿੰਮੇਵਾਰੀ ਹੋਰ ਵੀ ਵੱਧਦੀ ਹੈ ਜੇ ਅਸੀਂ ਮਿਲ ਕੇ ਪੰਜਾਬ ਦੇ ਉੱਤੇ ਪਹਿਰਾ ਦਈਏ ਹਿੱਕਾਂ ਤੇ ਪਹਿਰਾ ਦਈਏ ਪੰਜਾਬ ਦੇ ਅੰਦਰ ਸਾਰਿਆਂ ਨੂੰ ਨਾਲ ਲੈ ਕੇ ਚੱਲ ਸਕੀਏ ਇਸ ਕਿਸਮ ਦੀ ਲੀਡਰਸ਼ਿਪ ਜੀਏ ਕੀ ਪ੍ਰੋਵਾਈਡ ਕਰੂ ਜਦੋਂ ਸਾਡੇ ਲੋਕਾਂ ਨੇ ਹੈਗਾ ਬਾਕੀ ਬਰੇਆ ਯੂਨੀਅਨ ਸੈਂਟਰਾਂ ਤੇ ਤੁਹਾਡੀ ਪੁਰਾਣੀ ਲੋਹ ਮਾਤਾ ਰਿਸ਼ਤਾ ਦੀ ਇਤਿਹਾਸਿਕ ਪਾਰਟੀ ਜਿਹੜਾ 13% ਰਹਿ ਗਿਆ ਕੀ ਉਹਦਾ ਬੋਲ ਕਿੱਲਾ ਹੈ ਕੀ ਗਿਆ ਫਲੋਟ ਰੋਟ ਹੋਇਆ ਜਾਂਦਾ ਗਾਂਸਪਰ ਇਹ ਕੋਈ ਟਿਕਾ ਵੋਟ ਅਜੇ ਪੂਰੇ ਗਿਨੇ ਵੀ ਨਹੀਂ ਗਏ ਸਾਰੇ ਗੱਲਾਂ ਨੂੰ ਭੋਗਿਆ ਜਾਉਂਗਾ ਮੋਟੀ ਮੋਟੀ ਗੱਲ ਜਿਹੜੇ ਸਾਹਮਣੇ ਆਈ ਹੈ ਕਿ ਬੀਜੇਪੀ ਨੂੰ ਬੀਜੇਪੀ ਨੂੰ ਇੱਕ ਲੋਕਾਂ ਨੇ ਭਰੋਸਾ ਦਿੱਤਾ ਹੈ ਤੇ ਵੋਟ ਸ਼ੇਅਰ 7% 6.9 ਤੋਂ ਵਧ ਕੇ 10% ਤੇ ਪਹੁੰਚੇ ਆ ਅਸੀਂ ਇਹਦਾ ਧੰਨਵਾਦ ਕਰਦੇ ਆ ਪੰਜਾਬ ਦੀ ਜਨਤਾ ਦਾ ਤੇ ਇਹਦਾ ਸਾਰੀਆਂ ਗੱਲਾਂ ਤੇ ਕਿਹਦਾ ਕਿਹਦੇ ਕੋਲ ਗਿਆ ਇੱਕ ਗੱਲ ਮੈਂ ਮੰਨਦਾ ਇਹਨਾਂ ਦੋਨਾਂ ਦੀ ਜਿਹੜੀ ਸਾੜ ਗਾਂਢ ਕੰਢਕੁਫ ਸੀਰੀ ਬੀਜੇਪੀ ਦੀ ਆਮ ਆਦਮੀ ਪਾਰਟੀ ਦੀ ਕਿ ਕਾਂਗਰਸ ਦੇ ਬੀਜੇਪੀ ਦੇ ਖਿਲਾਫ ਜਿਹੜੀ ਗਣਤਕਸੀ ਸੀ ਉਹਦਾ ਨਤੀਜਾ ਹੈ ਕਿਉਂਕਿ ਬਹੁਤ ਸਾਰੇ ਮੈਂ ਜਲੰਧਰ ਵੀ ਦੇਖਿਆ ਮੈਂ ਹੁਸ਼ਿਆਰਪੁਰ ਵੀ ਦੇਖਿਆ ਜਿੱਥੇ ਇਹਨਾਂ ਨੇ ਆਪਣੇ ਵੋਟਸ ਟ੍ਰਾਂਸਫਰ ਕੀਤੇ ਹੈ ਇਹਨਾਂ ਨੇ ਜਦੋਂ ਲੱਗਿਆ ਆਮ ਆਦਮੀ ਪਾਰਟੀ ਨੂੰ ਵੀ ਅਸੀਂ ਨਹੀਂ ਜਿੱਤਦੇ ਜਲੰਧਰ 'ਚ ਉਹ ਵੋਟਰ ਇਹਨਾਂ ਨੇ ਕਾਂਗਰਸ ਨੂੰ ਕੋਈਆਂ ਜਿੱਥੇ ਇਹਨਾਂ ਨੇ ਦੇਖਿਆ ਹੁਸ਼ਿਆਰਪੁਰ ਦੇ ਅੰਦਰ ਪਿਆ ਤਾਂ ਨਹੀਂ ਜਿੱਤਦੀ ਕਾਂਗਰਸ ਤੇ ਉਹਨਾਂ ਨੇ ਆਪਣੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਕੋਈਆਂ ਆ ਜਿਹੜੇ ਤੁਸੀਂ ਆਂਕੜੇ ਦੇਖ ਰਹੇ ਹੋ ਉਹ ਜਿਹੜੀ ਇੱਕ ਪ੍ਰਾਂਤੀ ਬਣਾਈ ਗਈ ਸੀ ਤੇ ਦੋਨੋਂ اٹਕ ਲੱਗ ਰਹੇ ਸਾਬ ਉਦੋਂ ਵਿੱਚ ਕਿਤੇ ਕਾਮਯਾਬ ਹੋ ਗਏ ਉਹ ਜ਼ਿੰਮੇਵਾਰੀ ਪ੍ਰਧਾਨ ਦੇ ਤੌਰ ਤੇ ਮੇਰੀ ਸੀ ਕਿ ਲੋਕਾਂ ਨੂੰ ਮੈਂ ਅਹਰਾ ਕਰਾਂ ਕਿ ਆਹ ਲੋਕ ਤੁਹਾਨੂੰ ਬੇਗੂ ਬਣਾ ਰਹੇ ਐ ਛੋੜੇ ਲੋਕਾਂ ਨੂੰ ਬੇਗੂ ਬਣਾ ਕੇ ਆਪੋ ਤਾਂ ਲੈ ਗਏ ਪਰ ਲੋਕਾਂ ਦਾ ਫਤਵਾ ਹੈ ਸਭ ਕੋਨ ਨੂੰ ਮੁਬਾਰਕ ਸਾਡੇ ਸਹਿਮਤੀ ਕਪੜੀਪੁਰ ਦੀ ਕੀਰਤ ਹੋਵੇ ਅਫਲੂ ਦੂਰ ਸਾਹਿਬ ਦੀ ਸਾਨੀ ਫਰੀਦਕੋਟ ਦੇ ਆਜ਼ਾਦ ਸਭਾ ਸਾਡੇ ਉਸ ਸੋਚ ਨੂੰ ਮੈਂ ਕਹਿੰਦਾ ਸਾਬ ਵਿਅਕਤੀ ਵਿਸ਼ੇਸ਼ ਨਾਲ ਕੋਈ ਰੋੜਾ ਨਹੀਂ ਰੋੜਾ ਸੋਚਦਾ ਹੈ ਸੋਚਣਾ ਹੈ ਇਹ ਸੋਚ ਇਸ ਕਿਸਮ ਦੀ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਲੋਕਤੰਤ੍ਰਿਕ ਪੈਰਾਮੀਟਰਸ ਹੈਗੇ ਸਾਹਿਬ ਇਹ ਰਾਰ ਬਾਉਂਡਰੀਜ਼ ਆਫ ਰੋਲ ਸੰਸਦ ਦੇ ਵਿੱਚ ਅਧਿਕਾਰ ਉਹਨਾਂ ਦੇ ਨਾਲ-ਨਾਲ ਜ਼ਿੰਮੇਵਾਰੀਆਂ ਵੀ ਹੈ ਉਹਦੀ ਲਿਮਿਟਸ ਵੀ ਹੈ ਆਈ ਹੋਪ ਐਂਡ ਆਈ ਪ੍ਰੇ ਮੈਂ ਅਰਦਾਸ ਵੀ ਕਰਨਾ ਵਾਹਿਗੁਰੂ ਦੇ ਅੱਗੇ ਕਿ ਮੈਂ ਉਮੀਦ ਵੀ ਕਰਨਾ ਕਿ ਸਾਡਾ ਲੋਕਤੰਤਰ ਇਹਨਾ ਦਾ ਮਜ਼ਬੂਤ ਹੈ ਇਸ ਸਭ ਦੇ ਖਿਆਲ ਨੂੰ ਲੋਕਤੰਤਰੀ ਪ੍ਰੀਤੀਆਂ ਦੇ ਵਿੱਚ ਰਹਿ ਕੇ ਅਸੀਂ ਸੰਭਾਲ ਸਕਾਂਗੇ ਇਹਦੇ ਨਾਲ ਹੀ ਨਾਲ ਹੀ ਸਮਝਦਾ ਇਹ ਸਾਡੀ ਪੰਜਾਬ ਦੀ ਸਰਕਾਰ ਹੋ ਗਏ ਜੂਏਵਾਰਾ ਨਾਲ ਛੱਲੇਗਾਣੇ ਛੱਡ ਕੇ ਇਸ ਸਥਿਤੀ ਦੀ ਗੰਭੀਰਤਾ ਨੂੰ ਗੰਭੀਰਤਾ ਨਾਲ ਲੈ ਕੇ ਇੱਕ ਮੁੱਖ ਮੰਤਰੀ ਦਾ ਰੋਲ ਬਣ ਗਏ ਨਾ ਕਿ ਇੱਕ ਸਿਰਫ ਆਰਟਿਸਟਾਂ ਬਣ ਗਏ ਜਿਹਦੇ ਕਰਕੇ ਪੰਜਾਬ ਇਸ ਕਲਾਕ ਦਾ ਆਧਾਰ ਤੇ ਪੁੱਜਿਆ ਲਖਨ ਸਾਹਿਬ ਆਮ ਆਦਮੀ ਪਾਰਟੀ ਦੇ ਵੀ ਚਾਰ ਮੰਤਰੀ ਹੋ ਤਿੰਨ ਤਾਂ ਇੱਕ ਹਾਰੇ ਨੇ ਆ ਮੈਂ ਤੁਸੀਂ ਦਲ ਤੇ ਆ ਗਿਆ ਤੁਸੀਂ ਇਹਨੂੰ ਅੱਤਵਾਦੀ ਨਹੀਂ ਮੈਂ ਕਹਿ ਰਿਹਾ ਮੈਂ ਕਟੜਵਾਦੀ ਸੋਚ ਰਿਹਾ ਹਾਂ ਸਾਹਿਬ आज जनता दे सारे बड़े मीठे मीठे बोल रहे मीठे दे बीच में मैं गल्ला ध्यान ਨਾਲ ਸੁਣੋਗੇ ਬਹੁਤ سارے এজ এ পয়েন্টরা আয়ে জড়ে চিন্তা ਦੇ বিষয় ਹੈ ਪਰ ਅੱਜ ਜ਼ਿੰਮੇਵਾਰੀ ਮੈਂ ਸਮਝਦਾਰ ਮੁੱਖ ਮੰਤਰੀ ਦੇ ਤੌਰ ਤੇ ਬੰਦਮਾਂ ਜੀ ਦੀ ਹੋਰ ਬਣ ਜਾਂਦੀ ਹੈ ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਛੱਲੇ ਦੇ ਇਕਲੀਆਂ ਗਾਣੀਆਂ ਛੱਡਣ ਤੇ ਪੰਜਾਬ ਨੂੰ ਜਿਸ ਤਰ੍ਹਾਂ ਦੇ ਲੈ ਕੇ ਆਏ ਉਹਦੀ ਜ਼ਿੰਮੇਵਾਰੀ ਲੈਣ ਤੇ ਅੱਗੇ ਸਮਝਦਾਰੇ ਨਾਲ ਕੰਮ ਸੰਭਾਲਣ ਦੀ ਗੱਲ ਕਰੇ ਦੇਖੋ ਸੰਵਿਧਾਨ ਦੀ ਤਜੀਆਂ ਤਾਂ ਉਹੀ ਹੈ ਨਾ ਜਿਸ ਕਰਕੇ ਅੱਜ ਇਸ ਕਿਸਮ ਦੇ ਹਾਲਾਤ ਪੰਜਾਬ ਵਰਗੇ ਸੂਬੇ ਦੇ ਅੰਦਰ ਉਹ ਤਾਂ ਆਪ ਜਾ ਕੇ ਸੁਪਰੀਮ ਕੋਰਟ ਦੇ ਅੰਦਰ ਵੀ ਨਹੀਂ ਦੇਖਿਆ ਹੈ ਕੋਈ ਬਦਮਾਨ ਜੀ ਨੇ ਜਿਹੜਾ ਅਗਵਾ ਸਿਰ ਚੱਕ ਰਿਹਾ ਸਿਰ ਚੱਕ ਨਹੀਂ ਰਿਹਾ ਸਰ ਇਹਨਾਂ ਨੇ ਇਹਦਾ ਇੱਕ ਵੈਕਿਊਮ ਬਣਾਤਾ ਸੰਗੇ ਗਾ ਗਾ ਕੇ ਵੈਕਿਊਮ ਆਫ ਲੀਡਰਸ਼ਿਪ ਅੱਜ ਲੀਡਰਸ਼ਿਪ ਦੀ ਘਾਟ ਹੈ ਆਪ ਪਿੱਛੇ ਗੱਲ ਤੁਰ ਕਰਕੇ ਇੱਕ ਨੂੰ ਵੋਟ ਇਧਰ ਪਾਉਣੀ ਆ ਦੂਜੀ ਪਾਉਣੀ ਲੋਕਾਂ ਦੇ ਅੱਖਾਂ 'ਚ ਛੱਟਾ ਪਾ ਕੇ ਜੋ ਪੰਜਾਬ ਨਾਲ ਕੁਝ ਆ ਖੇਡ ਖੇਡਿਆ ਗਿਆ ਸਰ ਮਨੂੰ ਇਸ ਗੱਲ ਦਾ ਅਫਸੋਸ ਨਹੀਂ ਜੇ ਨਾ ਆ ਜਿਹੜਾ ਸਾਡਾ ਜਿੰਨਾ ਪੰਜਾਬ ਦੇ ਉੱਤੇ ਇਸ ਕਿਸਮ ਦਾ ਲਾਲ ਮਾਹੌਲ ਸਿਰਜਿਆ ਗਿਆ ਹੈ ਆ ਪੰਜਾਬ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਮੈਂ ਸਮਝਦਾ ਪੰਜਾਬ ਦੇ ਲੋਕ ਇਹਨੂੰ ਵੀਤਨ ਨਾਲ ਲੈਣਗੇ ਥੈਂਕ ਯੂ ਸਰ ਜਕਰ ਸਾਹਿਬ ਤੁਹਾਡੀਆਂ ਸੀਟਾਂ ਨਹੀਂ ਆਈਆਂ ਪਰ ਜਿਸ حساب ਦੇ ਨਾਲ ਵੋਟਾਂ ਪਈਆਂ ਸਵਾ ਸਵਾ ਲੱਖ ਟੱਪ ਕੇ ਕੈਂਡੀਡੇਟ ਉਹਨੂੰ ਜਿੱਤ ਮੰਨਦੇ ਹੋ ਜਾਂ ਹਾਰ ਮੰਨਦੇ ਹੋ ਜਿੱਤ ਦਾ ਸਿੱਖ ਮੈਂ ਤੁਹਾਨੂੰ ਦਿਖਾ ਰਿਹਾ ਜਿੱਤ ਦਾ ਤੁਸੀਂ ਮੈਂ ਕਿਹਾ 19% ਸਾਨੂੰ ਵੋਟਾਂ ਪਈਆਂ ਪਰ ਸੀਟਾਂ चाहिँ ਉਸੇ ਮੋਰ ਪਰਸੈਂਟੇਜ ਨੂੰ ਕਨਵਰਟ ਡੀ ਕਰਾ ਸਕੇ ਉਹ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹ ਦੋ ਪ੍ਰਾਂਤੀਆਂ ਜਿਹੜੀਆਂ ਇਹਨਾਂ ਨੇ ਬਣਾ ਕੇ ਸਾਨੂੰ ਦੂਰ ਕਰ ਦਿੱਤੀ ਸਾਡੀ ਕਮਜ਼ੋਰੀ ਨਹੀਂ ਪਰ ਸਾਡੇ ਕਾਰਕਟਰਾਂ ਦੇ ਮਿਹਨਤ ਨਾਲ ਸਾਡੇ ਸੰਗਠਨ ਦੇ ਸਾਡੀ ਲੀਡਰਸ਼ਿਪ ਨੇ ਚਾਹੇ ਰੁਪਾਲਨੀ ਸਾਹਿਬ ਸਿੰਘ ਹੋਵੇ ਚਾਹੇ ਇੱਥੇ ਸੰਦੇ ਰਹਿਣਾ ਜੀ ਸੀ ਚਾਹੇ ਸਰ ਮੰਤਰੀ ਸਿਲਵਾ ਜੀ ਸੀ ਇਹਨਾਂ ਸਾਰੇ ਨੇ ਕਿਸ ਤਰ੍ਹਾਂ ਸੰਗਠਿਤ ਕਰਕੇ ਲੋਕਾਂ ਦੇ ਵਿਚਲੇ ਉਹਨਾਂ ਦਾ ਨਤੀਜਾ ਇਹ ਅਸੀਂ ਅੱਜ ਸਭ ਤੋਂ ਉੱਨੇ ਤੇ ਆਏ ਆ ਅਗਲੀ ਵਾਰ ਤੁਸੀਂ ਦੇਖੋ ਸਾਡਾ ਇਹ ਕੋਈ ਸਟ੍ਰਾਈਕ ਜਿੰਨਾ ਕਲਾ ਨਹੀਂ ਸਾਡਾ ਪੰਜਾਬ ਦੇ ਇਤਿਹਾਸ ਦੇ ਅੰਦਰ ਪੰਜਾਬ ਦੇ ਅੰਦਰ ਰਮਨ ਸ਼ਾਹ ਤੇ ਪੰਜਾਬੀਆਂ ਦੀ ਸੁਰੱਖਿਆ ਉਹਦੇ ਤੇ ਧਿਆਨ ਦੇਣਾ ਉਹਦੇ ਵਾਸਤੇ ਅਸੀਂ ਡਟ ਕੇ ਰੋਲ निभाਵਾਂਗੇ ਜਿਹੜਾ ਰੋਲ ਕਾਂਗਰਸ ਨੂੰ ਬਤੌਰ ਅਪੋਜੀਸ਼ਨ ਕਰਨਾ ਸੀ ਤੇਰਾ ਸਰੈਂਡਰ ਟੋਟਲੀ ਸਾ ਉਹਨਾਂ ਨੇ ਇਕੱਠੇ ਉੱਠ ਕੇ ਜਿਹੜੀ ਖੇਡ ਖੇੜੀ ਹੈ ਉਹਦੇ ਕਰਕੇ ਇੱਕਦਮ ਹੋਰ ਕਲੀਅਰ ਹੋ ਗਈ ਅੱਜ ਜੇ ਭਾਜਪਾ ਨੇ ਮੋਟੇ ਅਯੂਥੇ ਅਪੋਜੀਸ਼ਨ ਸਰਕਾਰ ਨੂੰ ਨਕੇਰ ਪਾਉਣ ਦੀ ਜ਼ਿੰਮੇਵਾਰੀ ਪਈ ਹੈ ਉਹ ਭਾਜਪਾ ਜਿਭਾਉਗੀ ਪੰਜਾਬ ਦੇ ਅੰਦਰ ਐਟਰ ਨੂੰ ਤਰਲ ਕੇ ਖੇਡ ਖੇਡ ਕੇ ਕਿਸੇ ਨੇ ਆਪਣੀ ਜਾਨ ਬਚਾ ਲਈ ਇੱਥੋਂ ਉਹਨਾਂ ਨੇ ਕੇਜਰੀਵਾਲ ਸਾਹਿਬ ਦੇ ਕਾਂਗਰਸ ਮੇਰ ਨਾਲ ਰਲ ਕੇ ਉੱਥੇ ਮੇਜਰ ਅਪੋਜੀਸ਼ਨ ਦੇ ਤੌਰ ਤੇ ਸਾਨੂੰ ਕਰੂਗੀ ਉਹਦੇ ਨਾਲ ਇੱਕ ਗੱਲ ਜਿਹੜੀ ਹੋਰ ਸਾਹਮਣੇ ਆਈ ਹੈ ਸਾਡਾ ਆ ਪੰਜਾਬ ਦਾ ਇਲੈਕਸ਼ਨ ਹੈ ਪ੍ਰੇਨੈਸ਼ਨਲ ਰੈਵਿਫਿਕੇਸ਼ਨ ਹੈ ਜਿਹੜੀ ਪਾਰਟੀ ਜਿਸ ਪਾਰਟੀ ਦੇ ਸੁਪਰੀਮ ਹੋ ਆ ਕਹਿ ਕੇ ਦੇਰ ਲੈ ਕੇ ਆਈ ਸੀ ਕਿ ਮੈਂ ਲੋਕਾਂ ਦੇ ਮਿੱਤਰਾਂ 'ਤੇ ਜਾ ਕੇ ਕੰਪਲੇਨ ਕਰਨੀ ਹੈ ਉਸ ਰੋਕੜ ਜਿਹਨਾਂ ਨੂੰ ਸੁਪਨੇ ਆਉਂਦੇ ਸੀ ਨੈਸ਼ਨਲ ਪਾਰਟੀ ਬਣਦੇ ਉਹ ਪੰਜਾਬ ਨਹੀਂ ਸੁਣਦੇ ਰਹੀ ਸਾ ਇਹ ਜਿਹੜੀ 3 ਸੀਟਾਂ ਇਹਨਾਂ ਨੂੰ ਵਾਹਿਆ ਪੰਜਾਬ ਤੋਂ ਆਈਆਂ ਸਭ ਬਾਕੀ ਸੁਪੜਾ ਸਾਹ ਹੋ ਗਿਆ ਦਿੱਲੀ ਦੇ ਅੰਦਰ ਸਾਹ ਹੋ ਗਿਆ ਅਸਾਮ ਲੜੇ ਸੀਗੇ ਇਹ ਇਕੱਤੀ ਕੋ ਬੋਆ ਲੜੇ ਸੀ ਪਤਾ ਨਹੀਂ ਕਿੱਥੇ ਲੜੇ ਸੀ ਜਿਹੜੇ ਭਗਵਤ ਮਾਨ ਜੀ 40 ਦਿਨਾਂ ਮੇਂ ਰਹੇ ਸੀ ਸਾਰੇ ਸਾਫ ਹੋ ਕੇ ਤਿੰਨ ਸੀਟਾਂ ਦੇ ਸਿਮਟ ਗਈ ਔਰ ਨੈਸ਼ਨਲ ਪਾਰਟੀ ਦੇ ਉੱਤੇ ਵੀ ਪੁਲਸਟਾਫ ਲੱਗ ਗਿਆ ਮੈਂ ਸਮਝ ਜਾ ਇਹਨਾਂ ਪੰਜਾਬ ਦੇ ਲੋਕਾਂ ਨੇ ਸ਼ੀਸ਼ਾ ਦਿਖਾਤਾ ਇਹਨਾਂ ਲੋਕਾਂ ਨੂੰ ਇੱਥੇ ਰੱਖਣ ਦੀ ਜਗ੍ਹਾ ਨਹੀਂ ਇਹਨਾਂ ਨੂੰ ਬਾਹਰ ਖੇਡਰੋਂ ਬਾ ਦਿਓ ਇਹ ਜਿਹੜਾ ਹੈ ਪੰਜਾਬ ਦੇ ਲੋਕਾਂ ਨੇ ਕੰਮ ਕੀਤਾ ਦੇਸ਼ ਵਾਸਤੇ ਨਾ ਨਦਰ ਗਿਆ